ਵਾਹਿਗੁਰੂ ਜੀ ਨੇ ਅੱਜ ਅਪਾਰ ਕਿਰਪਾ ਕੀਤੀ ਸਾਡੇ ਨਿਮਾਣਿਆਂ ਤੇ, ਸਾਨੂੰ ਅੱਜ ਜਿਹੜੀ ਪੁੱਤਰ ਦੀ ਦਾਤ ਬਖਸ਼ੀ ਆ। ਤੇ ਅਸੀਂ ਸਮਰੱਥ ਹਸਪਤਾਲ ਮੋਗੇ ਜਿਹੜਾ ਕੇਸ ਕਰਵਾਇਆ ਸੀਗਾ ਤੇ ਆਹ ਡਾਕਟਰ ਸਾਹਿਬ, ਡਾਕਟਰ ਨੇ ਤੇ ਡਾਕਟਰ ਸ਼ੀਨੂ ਗੋਇਲ, ਤੇ ਉਹਨਾਂ ਨੇ ਜਿਹੜਾ ਸਾਨੂੰ ਪੁੱਤਰ ਜਿਹੜਾ ਫਾਦਰ ਸਾਹਿਬ ਨੂੰ ਫੜਾਇਆ ਵਾ। ਤੇ ਨਾਲ ਜਿਹੜੇ ਆ ਸਿੰਘ ਆਏ ਹੋਏ ਨੇ ਡੈਡੀ ਦੇ, ਤੇ ਇੱਥੇ ਆ ਮੰਮੀ ਆ ਤੇ ਨਾਲ ਬਾਈ ਹੋਣੇ, ਮਾਸੀ ਤੇ ਹੋਰ ਵੀ ਜਿਹੜੇ ਮੱਟ ਵੀਰਾ ਬਾਈ ਹੋਣੇ, ਇਹ ਵੀ ਜਿਹੜੇ ਨਾਲ ਸੀਗੇ। ਤੇ ਸਰਗੁਣ ਸਾਡੀ ਉਹ ਰਹੀ ਸਾਹਮਣੇ। ਤੇ ਹੁਣ ਸਾਨੂੰ ਜਿਹੜਾ ਪੁੱਤਰ ਉਹਨਾਂ ਨੇ ਫੜਾਇਆ ਸੀਗਾ, ਅੱਧਾ ਪੌਣਾ ਘੰਟਾ ਲੱਗ ਗਿਆ ਜਿਹੜਾ ਅੰਦਰ ਕੇਸ ਕਰਕੇ। ਤੇ ਜਿਹੜਾ ਉਸ ਤੋਂ ਬਾਅਦ ਤੇ ਆਹ ਮੁੰਡੇ ਦੇ ਹੁਣ ਕੱਪੜੇ ਲੈ ਕੇ ਆਂਦੇ ਸੀ, ਉਹ ਪਾਏ ਆ। ਤੇ ਨਾਂ ਹਜੇ ਅਸੀਂ ਫਿਲਹਾਲ ਹਜੇ ਰੱਖਿਆ ਨਹੀਂ, ਕਿਉਂਕਿ ਵਾਸੀਆਂ ਲਈ ਜਾਂਦਾ ਤੇ ਕਿਉਂਕਿ ਹਜੇ ਅਸੀਂ ਇਹਨੂੰ ਦੇਣੀ ਆ ਅੰਮ੍ਰਿਤ ਦੀ ਗੁੜ੍ਹਤੀ। ਬਾਟਾ ਮਾਂਜ ਲਿਆਂਦਾ ਸਿੰਘਾਂ ਨੇ ਤੇ ਹੁਣ ਜਿਹੜਾ ਆਪਣਾ ਜਪਜੀ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦਾ ਪਾਠ ਕਰਕੇ ਤੇ ਜਿਹੜਾ ਆ ਅੰਮ੍ਰਿਤ ਦੀ ਗੁੜ੍ਹਤੀ, ਅੰਮ੍ਰਿਤ ਤਿਆਰ ਕਰਾਂਗੇ ਤੇ ਗੁੜ੍ਹਤੀ ਦੇਵਾਂਗੇ। ਡੈਡੀ ਦੇਊਗਾ ਗੁੜ੍ਹਤੀ, ਕਿਉਂਕਿ ਪਹਿਲਾਂ ਸਰਗੁਣ ਨੂੰ ਵੀ ਜਿਹੜੀ ਗੁੜ੍ਹਤੀ ਡੈਡੀ ਨੇ ਦਿੱਤੀ ਸੀਗੀ। ਬਾਈ ਆ ਗਿਆ ਬਾਈ ਓਏ। ਦੇਖੋ ਦੇਖੋ, ਹੱਥ ਲਾ ਮਾੜਾ ਜਿਹਾ, ਹੱਥ ਲਾ। ਓਏ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਗੁੜ੍ਹਤੀ ਦੇਣ ਤੋਂ ਬਾਅਦ ਜਿਹੜਾ ਅੰਮ੍ਰਿਤ ਬਚਿਆ ਸੀ ਜਿਹੜਾ, ਉਹ ਸਰਗੁਣ ਦੀ ਜਿਹੜਾ ਮੰਮਾ ਨੂੰ ਪਿਆਇਆ ਸੀਗਾ।
ਹਾਂ, ਬੁਲਾਉਂਦਾ ਹੋਏ ਤੈਨੂੰ। ਹਾਂ, ਹਾਂ।
ਚੱਕਣਾ, ਚੱਕਣਾ।
ਚੱਕਣਾ ਇਹਨੇ ਗੋਦੀ। ਚੱਕੋ, ਚੱਕੋ, ਚੱਕੋ। ਹੈਂ? ਪਾਰੀ ਕਰ ਲਾ ਪੁੱਤ, ਕਰ ਲੋ, ਕਰ ਲੋ, ਪਾਰੀ ਕਰ ਲੋ। ਨਿੱਕੇ ਜਿਹੇ ਦੀ ਪਾਰੀ ਕਰ ਲੋ।
ਓਏ,
ਨਿੱਕਾ ਜਿਹਾ ਵੀਰ।
ਇੱਕ ਹੋਰ ਕਰ ਲੋ।
ਕਰ ਲੋ, ਕਰ ਲੋ ਪਾਰੀ। ਹਾਏ, ਨਿੱਕਾ ਜਿਹਾ ਵੀਰ। ਹਾਂ।
ਛੁੱਟੀ ਮਿਲ ਗਈ ਸੀ ਤੇ ਹੁਣ ਅਸੀਂ ਆ ਗਏ ਸੀ ਘਰੇ। ਤੇ ਇੱਧਰ ਪਰਨੀਤ ਜਿਹੜਾ ਤੇਲ ਚੋਈ ਜਾਂਦੀ ਆ ਤੇ ਤੇਲ ਚੋ ਕੇ ਫਿਰ ਅਸੀਂ ਜਿਹੜਾ ਮੁੰਡੇ ਨੂੰ ਲਿਆਵਾਂਗੇ ਅੰਦਰ। ਕਿਉਂ ਓਏ, ਇਹ ਕੀ ਓਏ? ਤਿੰਨ ਭੈਣ ਭਰਾ? ਉਹ ਦੋਵਾਂ ਭੈਣਾਂ ਦਾ ਇੱਕ ਭਰਾ ਆ ਗਿਆ ਓਏ।
ਬਾਈ ਆ ਗਿਆ, ਅਸੀਂ ਰੱਖੜੀ ਬੰਨਾਂਗੇ ਹੁਣ ਬਈ।
ਤੇ ਹੋਰ?
ਨਿੱਕੇ ਨਿੱਕੇ ਹੱਥਾਂ ਤੇ। ਓ ਮਾਈ। ਲੈ।
ਲਓ ਬਈ, ਦੀਦੀ ਹੋਣਾਂ ਨੇ ਗਿਫਟ ਦੇਤਾ। ਇਹ ਹਿਮਾਲਿਆ ਦਾ ਕੀ ਕਹਿੰਦੇ ਇਹਨੂੰ?
Baby gift pack.
Baby kit ਦੇਤੀ ਬਾਈ ਇਹ ਦੋਨਾਂ ਦੀਦੀਆਂ ਨੇ। ਲੈ। ਲਓ ਜੀ।
ਜਿੱਥੇ ਅਸੀਂ ਅਰਦਾਸ ਕਰਵਾਈ ਸੀ ਗੁਰਦੁਆਰਾ ਆਰਾਮਸਰ ਸਾਹਿਬ, ਜ਼ਿਲ੍ਹਾ ਫਰੀਦਕੋਟ, ਨੇੜੇ ਕੋਟਕਪੂਰਾ ਜੈਤੋ। ਤੇ ਅਸੀਂ ਇੱਥੇ ਅਰਦਾਸ ਬੇਨਤੀ ਕਰਵਾ ਕੇ ਜਿਹੜਾ ਪੁੱਤਰ ਦੀ ਦਾਤ ਮੰਗੀ ਸੀ ਤੇ ਦਸਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ। ਤੇ ਇੱਥੇ ਅਸੀਂ ਮੱਥਾ ਟਿਕਾਉਣ ਵਾਸਤੇ ਜਿਹੜਾ ਲੈ ਕੇ ਆਏ ਆ। ਮੁੰਡੇ ਦਾ ਨਾਂ ਇਮਾਨ ਸਿੰਘ ਰੱਖਤਾ।
ਨੀ ਜੇ ਤੂੰ
ਨੱਚ ਕੇ ਹਰਗੁਣ।
ਮਿਲੇਂਗੇ ਤੇ ਸ਼ਰਾਬ ਡੋਲ ਦੂੰ।
ਤੇ ਅੱਜ ਬੰਨ੍ਹਣੇ ਆ ਸਰੀਂਹ। ਅੱਜ 17 ਦਿਨ ਹੋ ਗਏ ਆ ਤੇ ਕਿਉਂਕਿ ਇਹ ਪਹਿਲਾਂ ਗਏ ਸੀਗੇ ਜੈਤੋ, ਲਾ ਕੇ ਆਏ ਜਵਾਕ 12-13 ਦਿਨ, ਤੇ 17 ਦਿਨਾਂ ਤੇ ਜਿਹੜੇ ਸਰੀਂਹ ਬੰਨ੍ਹੇ ਆ ਤੇ ਨਾਲ ਆਸੇ-ਪਾਸੇ ਜਿੰਨੇ ਵੀ ਆ ਆਪਣੇ ਗਵਾਂਢੀ ਤੇ ਉਹ ਸਾਰੇ ਜਿਹੜੇ ਆਪਣੇ ਆਏ ਆ ਇਸ ਖੁਸ਼ੀ ਦੇ ਮੌਕੇ ਤੇ। ਹੁਣ ਚਾਚੇ ਕੇ ਇੱਧਰ ਇਹਨਾਂ ਨੇ ਵੀ ਸਰੀਂਹ ਬਣਾਉਣੇ, ਕਹਿੰਦੇ ਅਸੀਂ ਵੀ ਬਣਾਵਾਂਗੇ, ਤੇ ਇਹਨਾਂ ਦੇ ਵੀ ਬੰਨ੍ਹਣੇ ਤੇ ਦੂਜੇ ਚਾਚੇ ਕੇ ਜਿਹੜੇ ਉਹਨਾਂ ਦੇ ਵੀ ਜਿਹੜਾ ਸਰੀਂਹ ਬੰਨ੍ਹਾਂਗੇ। ਤੇ ਕਿਉਂਕਿ ਇਹ ਖੁਸ਼ੀ ਦੇ ਟਾਈਮ 'ਚ ਜਿਹੜਾ ਸਾਰੇ ਇਹ ਜਿਹੜਾ ਰੀਤੀ ਰਿਵਾਜ ਆ, ਇਹ ਬਣਿਆ ਵਾ ਜਿਹੜਾ ਸਾਰੇ ਇਹ ਕਰਦੇ ਆ। ਤੇ ਇਸੇ ਕਰਕੇ ਜਿਹੜਾ ਇਹ ਸਰੀਂਹ ਸਾਰਿਆਂ ਦੇ ਜਿਹੜਾ ਤਿੰਨ ਤਿੰਨ ਘਰ ਆ ਸਾਡੇ ਇੱਥੇ ਤੇ ਤਿੰਨਾਂ ਘਰਾਂ ਨੇ ਜਿਹੜਾ ਆ ਬਣਾਉਣੇ ਆ। ਤੇ ਇਹ ਹੁਣ ਆਹ ਤੀਜਾ ਘਰ ਆ ਸਾਡਾ ਚਾਚੇ ਕਾ, ਤੇ ਇੱਥੇ ਵੀ ਜਿਹੜਾ ਸਰੀਂਹ ਬੰਨ੍ਹੀ ਜਾਂਦੇ ਆ। ਤੇ ਬਾਕੀ ਬਹੁਤ ਪਰਮਾਤਮਾ ਨੇ ਮਿਹਰ ਕੀਤੀ ਆ। ਇੱਥੇ ਆ ਗਿਆ ਸੀ ਮੇਰਾ ਜਨਮ ਦਿਨ, ਤੇ ਜਨਮ ਦਿਨ ਤੇ ਕੇਕ ਵੀ ਕੱਟ ਲਿਆ, ਕਿਉਂਕਿ 13 ਤਰੀਕ ਅਸੀਂ ਅੱਜ 13 ਜੁਲਾਈ ਤੇ ਅੱਜ ਸਰੀਂਹ ਵੀ ਬੰਨ੍ਹੇ ਸੀ ਅਸੀਂ ਤੜਕੇ, ਤੇ ਸਾਰਾ ਜਿਹੜਾ ਪ੍ਰੋਗਰਾਮ ਇਕੱਠਾ ਹੀ ਕਰਤਾ। ਸੋ ਇੱਥੋਂ ਤੱਕ ਵੀਡੀਓ ਸੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।